ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਭਾਜੀ, ਕਿਹੜਾ ਪਿੰਡ ਹੈ? ਸੈਦੋ ਪਿੰਡ ਹੈ। ਜਿੱਦਾਂ ਕਿ ਸੱਪ ਭਾਜੀ ਉਹਨਾਂ ਨੇ ਵੇਖਿਆ ਸੀ ਤੇ ਹੁਣ ਮਿੱਤਰ ਇੱਧਰ ਆ ਜਾ। ਜਿੱਦਾਂ ਕਿ ਦੋਸਤੋ, ਇੱਕ ਵਾਰੀ ਆਪਣਾ ਸਮਾਨ ਜ਼ਰੂਰ ਕੱਢ ਲਈਏ, ਹੋ ਸਕਦਾ ਸੱਪ ਫਨੀਅਰ ਹੋਏ। ਫਨੀਅਰ ਹੀ ਆ, ਫੇਰ ਆਪਦੀ ਮਾੜੀ ਜਿਹੀ ਤਿਆਰੀ ਕਰ ਲਈਏ ਜੇ ਫਨੀਅਰ ਆ ਤੇ। ਜਿੱਦਾਂ ਕਿ ਦੋਸਤੋ, ਇਹ ਬਿਲਕੁਲ ਫਨੀਅਰ ਸੱਪ ਆ। ਜਿੱਦਾਂ ਕਿ ਅੱਜ ਮੈਨੂੰ ਕੈਮਰਾਮੈਨ ਸਾਹਿਬ ਆਈਫੋਨ ਵਾਲੇ ਮਿਲੇ ਆ, ਆਈਫੋਨ ਦੇ ਉੱਤੇ ਵੀਡੀਓ ਬਣਾਉਂਦੇ ਆ। ਜਿੱਦਾਂ ਕਿ ਦੋਸਤੋ ਤੁਸੀਂ ਦੇਖ ਰਹੇ ਜੇ, ਲੋਕ ਸੱਪ ਤੋਂ ਬਹੁਤ ਜ਼ਿਆਦਾ ਡਰਦੇ ਆ। ਸੱਪ ਛੇਤੀ ਬੰਦੇ ਨੂੰ ਕੁਛ ਨਹੀਂ ਕਹਿੰਦਾ ਜਿੰਨਾ ਚਿਰ ਤੱਕ ਪੈਰ ਵਗੈਰਾ ਨਾ ਆਇਆ ਹੋਏ। ਕੈਮਰਾਮੈਨ ਸਾਹਿਬ, ਅੱਗੇ ਆ ਜਾਓ, ਜ਼ੂਮ ਕਰਕੇ ਵਿਖਾ ਦਿਓ ਲੋਕਾਂ ਨੂੰ। ਜਿੱਦਾਂ ਕਿ ਤੁਸੀਂ ਦੇਖ ਰਹੇ ਜੇ ਵੀ ਇਸ ਟਾਈਮ ਪੂਰਾ ਸੱਪ ਵੇਰਿਆ ਆ। ਇਹ ਇਹਨੂੰ ਛੋਟਾ ਸਮਝਣ ਦੀ ਗਲਤੀ ਨਹੀਂ ਕਰਨੀ, ਇਹ ਬੜਾ ਜ਼ਹਿਰੀਲਾ ਸੱਪ ਆ। ਇਹਦੇ 'ਚ ਇੱਕ ਨਿਊਰੋਟੌਕਸਿਨ ਨਾਮ ਦਾ ਜ਼ਹਿਰ ਆ। ਹੁਣ ਮੈਂ ਤੁਹਾਨੂੰ ਤੁਹਾਡੇ ਤਰੀਕੇ ਨਾਲ ਸਮਝਾਉਣਾ ਵਾ, ਜੇ ਮਣਕਾ ਸੱਪ ਲੜੇ ਦਾ ਲਾ- ਹੱਲ ਹੁੰਦਾ ਤੇ ਜੋਗੀ ਤੁਹਾਨੂੰ ਮਣਕਾ ਸੌ ਦੋ ਸੌ ਚ ਦਿੰਦਾ? ਉਹਦੀ ਕੀਮਤ ਕਿੰਨੀ ਹੋਣੀ ਭਾਜੀ? ਲੱਖਾਂ ਰੁਪਈਆ ਦੀ ਹੋਣੀ ਸੀ। ਪਰ ਜੋਗੀ ਤੁਹਾਨੂੰ ਦੋ ਤਿੰਨ ਸੌ ਰੁਪਈਏ ਤੇ ਪੰਜ ਸੌ ਚ ਮਣਕਾ ਕਿਉਂ ਦਿੰਦਾ ਵਾ? ਉਹਦਾ ਕੀ ਕਾਰਨ ਵਾ? ਮਣਕਾ ਸੱਪ ਲੜੇ ਦਾ ਹੱਲ ਨਹੀਂ ਹੈਗਾ। ਸਾਰੇ ਸੱਪ ਜਿਹੜੇ ਆ ਪੰਜਾਬ ਦੇ ਜ਼ਹਿਰੀਲੇ ਨਹੀਂ ਹੁੰਦੇ। ਕਈ ਸੱਪ ਇਦਾਂ ਦੇ ਆ ਕਿ ਬਿਨਾਂ ਜ਼ਹਿਰ ਵਾਲੇ ਹੀ ਆ। ਅਸੀਂ ਉਦਾਂ ਹੀ ਉਹ ਸੱਪ ਫੜ ਕੇ ਤਾਂ ਆਪਣੀ ਜੇਬ 'ਚ ਪਾ ਲੈਂਦੇ ਆ। ਪਰ ਜਿਹੜਾ ਸੱਪ ਜ਼ਹਿਰ ਵਾਲਾ ਵਾ, ਮਣਕਾ ਮੁਣਕਾ ਉਹਦੇ ਤੇ ਕੋਈ ਨਹੀਂ ਜੇ ਕਾਟ ਕਰਦਾ। ਜਿਹੜਾ ਬੰਦਾ ਮਣਕਾ ਲਵਾ ਕੇ ਬੈਠਾ ਰਹੂਗਾ, ਉਹ ਭਾਜੀ ਉਸ ਇਨਸਾਨ ਦਾ ਨੁਕਸਾਨ ਹੋਣਾ ਹੀ ਹੋਣਾ ਵਾ। ਇਹ ਦੇਖੋ, ਇਹ ਕਿੱਡਾ ਵੱਡਾ ਗਲਵਜ਼ ਆ। ਪਹਿਲਾਂ ਬਿਨਾਂ ਗਲਵਜ਼ਾਂ ਤੋਂ ਫੜਨ ਲੱਗਾ, ਜਦੋਂ ਤੂੰ ਤੁਹਾਨੂੰ ਪੁੱਛਿਆ ਵੀ ਸੱਪ ਕਿਹੜਾ, ਤੁਸੀਂ ਕਿਹਾ ਫਨੀ ਦਾ, ਆਟੋਮੈਟਿਕ ਹੀ ਗਲਵਜ਼ਾਂ ਤੇ ਆ ਗਿਆ। ਲੋਕ ਕਹਿੰਦੇ ਆ ਸੱਪ ਤੇ ਡੰਡਾ ਨਹੀਂ ਲੱਗਦਾ, ਇਹੋ ਹੀ ਕਹਿੰਦੇ ਆ ਨਾ ਲੋਕ ਕਿ ਭਾਜੀ ਫਨੀਅਰ ਸੱਪ ਤੇ ਡੰਡਾ ਨਹੀਂ ਲੱਗਦਾ। ਆਹ ਲਓ ਜੀ ਡੰਡਾ, ਆਹ ਲੱਗ ਜਾਣਾ ਸੱਪ ਤੇ। ਆਹ ਲਓ ਡੰਡਾ, ਆਹ ਲਓ ਡੰਡਾ, ਆਹ ਲਓ, ਲੱਗ ਗਿਆ ਸੱਪ ਤੇ। ਕਿਹੜਾ ਹੁੰਦਾ ਸੱਪ ਤੇ ਡੰਡਾ ਨਹੀਂ ਲੱਗਦਾ? ਆਹ ਲਓ, ਆਹ ਲਓ। ਤੁਸੀਂ ਇਹੋ ਕਹਿੰਦੇ ਨੇ ਸੱਪ ਤੇ ਡੰਡਾ ਨਹੀਂ ਲੱਗਦਾ, ਫਨੀਅਰ ਤੇ ਕਿਉਂ ਨਹੀਂ ਡੰਡਾ ਲੱਗਦਾ? ਸਿਰਫ ਸੱਪ ਸਾਹਮਣੇ ਆ ਤੇ ਫੜਨ ਦਾ ਇੱਕ ਮਿੰਟ ਦਾ ਕੰਮ ਆ। ਆਹ ਲਓ, ਜਿੱਦਾਂ ਕਿ ਸੱਪ ਜਿਹੜਾ ਵਾ ਫੜ ਲਿਆ ਵਾ। ਬੀਨ ਤੇ ਦੁਨੀਆ ਦਾ ਕੋਈ ਸੱਪ ਨਹੀਂ ਹੁੰਦਾ।
ਇਹ ਜ਼ਹਿਰ ਸੁੱਟਦਾ ਹੁੰਦਾ ਏ।
ਆਹ ਲਓ, ਜਿੱਦਾਂ ਕਿ ਡਿਜ਼ਾਈਨ ਵਗੈਰਾ ਵੇਖ ਰਹੇ ਜੇ ਜਿਹੜਾ
ਐਨੂੰ ਹੋ ਜਾਵੇ ਸਰਕਾਰੀ।
ਕੋਈ ਤੁਹਾਡਾ ਬੰਦਾ ਮੇਰੇ ਨਾਲ ਚਲਾ ਜੇ, ਕੋਈ ਨਹਿਰ ਨੂਰ ਦਾ ਖਾਲੀ ਕਿਨਾਰਾ ਵੇਖ ਕੇ, ਜਿੱਥੇ ਕੋਈ ਘਰ ਘੁਰ ਲਾਗੇ ਨਾ ਹੋਏ, ਤੁਹਾਡਾ ਹੀ ਕੋਈ ਵੀਰ ਚਲਾ ਜੇ, ਆਪਾਂ ਨਹਿਰ ਨੂਰ ਤੇ ਇਹਨੂੰ ਛੱਡ ਦੇਣਾ ਵਾ। ਨਾ ਇਹਦਾ ਜ਼ਹਿਰ ਕੱਢਣਾ, ਨਾ ਵੀਰ ਜੀ ਇਹਦੇ ਦੰਦ ਤੋੜਨੇ ਆ, ਨਾ ਹੀ ਇਹਨੂੰ ਕੈਦ ਕਰਨਾ, ਨਾ ਹੀ ਕਿਸੇ ਚੋਗੀ ਨੂੰ ਦੇਣਾ ਵਾ। ਸਿਰਫ ਦਸ ਵੀਹ ਮਿੰਟ ਦੇ ਵਿੱਚ ਤੁਹਾਡਾ ਹੀ ਕੋਈ ਵੀਰ ਜਿਹੜਾ ਵਾ ਮੇਰੇ ਨਾਲ ਚਲਾ ਜਾਏ। ਹਾਂਜੀ, ਨਹੀਂ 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 ਦੋ ਤਿੰਨ ਕਿਲੋਮੀਟਰ ਦੂਰ ਜਾ ਕੇ ਛੱਡਣਾ। ਮੇਰੇ ਬਾਈਕ ਤੇ ਤੁਸੀਂ ਕੋਈ ਆਪਣਾ ਵੀਰ ਦੇ ਦਿਓ, ਆਪਾਂ ਨਾਲ ਜਾ ਕੇ ਛੱਡ ਆਉਣੇ ਆ। ਜਿੱਦਾਂ ਕਿ ਆ ਜਾਣਾ, ਇੱਧਰ ਆ ਜਾ। ਜਿੱਦਾਂ ਕਿ ਪੀਰਾਂ ਦਾ ਜਿੱਦਾਂ ਕਿ ਪੀਰਾਂ ਬਾਬਾ ਦਾ ਦਰਬਾਰ ਵਾ ਘਰ 'ਚ, ਤੇ ਇਹ ਮੇਲਾ ਕਰਵਾ ਰਹੇ ਸੀ ਤੇ ਅੱਜ ਮਹਾਰਾਜ ਜੀ ਪ੍ਰਗਟ ਹੋ ਗਏ ਆ ਤੇ ਦਸ ਵੀਹ ਮਿੰਟ ਦੇ ਵਿੱਚ ਛੱਡ ਦਿੰਦੇ ਆ। ਬਸ ਠੀਕ ਆ ਭਾਜੀ, ਇੱਕ ਵਾਰੀ ਵੀਰਾਂ ਨੂੰ ਮਾਰ ਦਿਓ, ਸਾਰਿਆਂ ਲਈ ਮਾਰ ਦਿਓ। ਭਾਜੀ ਵਧੀਆ ਕੰਮ ਆ ਜੀ, ਹੋਰ ਕੋਈ ਇਲਾਕੇ 'ਚ ਕੰਮ ਨਹੀਂ ਕਰਦਾ ਮੇਰੇ ਵਾਲਾ।
ਵਧੀਆ ਜੀ, ਵਧੀਆ ਜੀ, ਵਧੀਆ। ਹਾਂਜੀ, ਨਹੀਂ ਕਰਦਾ।
ਮਿੱਤਰ ਜੀ, ਸਕਰੀਨ ਤੇ ਨੰਬਰ ਚੱਲਣ ਡਿਆ, ਕਿਸੇ ਨੂੰ ਭਿੱਖੀ ਪਿੰਡ ਤਰਨ ਤਾਰਨ ਝਬਾਲ ਰਾਤ ਦੋ ਵਜੇ ਵੀ ਲੋੜ ਪੈਂਦੀ ਆ, ਦੋ ਵਜੇ ਵੀ ਕਾਲ ਕੀਤੀ ਜਾਏ, ਦੋ ਵਜੇ ਵੀ ਆਣ ਕੇ ਫੜਾਂਗੇ। ਦੇ ਦਿਓ ਹੁਣ ਮੇਰਾ ਫੋਨ ਮਿੱਤਰ ਪਿਆਰੇ।